ਵਾਹਿਗੁਰੂ ਜੀ ਦਾ ਫਲਸਾ ਵਾਹਿਗੁਰੂ ਜੀ ਦੀ ਫਤਿਹ ਮੈਂ ਸੁਖਪ੍ਰੀਤ ਸਿੰਘ ਪਿੰਡ ਤੇ ਦਾਖਾਣਾ ਦਿਲਵਾ ਪਤੀ ਰਾਜਪਤੀ ਦਰਸਤਨਾ ਸੀ तकरीबन ਸਵਾ ਸਾਲ ਤੋਂ ਗੁਰਦੁਆਰਾ ਸਹਿਬ ਪਤੀ ਲਾਜੂ ਕੀ ਵਿਖੇ ਬਤੌਰ ਰੱਖੀ ਸੇ ਸੇਵਾ ਨਿਭਾ ਰਿਹਾ ਹਾਂ ਅੱਜ ਆਪਣੇ ਘਰੇਦੂ ਕਾਰਜਾਂ ਦੇ ਖਰਚੇ ਪਟਾਲੇ ਜਾਣਾ ਪਿਆ ਪਟਾਲੇ ਤੋਂ ਵਾਪਸ ਆ ਰਹੀ ਸੀ ਮੇਰੇ ਨਾਲ ਮੇਰੀ ਸੱਸੀ ਇਹ ਤਕਰੀਬਨ 1 ਵਜੇ ਦਾ ਸਮਾਂ ਹੋਵੇਗਾ ਉਸ ਸਮੇਂ ਸੌਲ ਪਲਾਜ਼ਾ ਢਿਲਵਾਦੇ ਲਾ ਕੇ ਦੋਨਕਾਪ ਕੁਸ਼ ਰੋਟੇਰੇ ਸਾਥ ਜਿਨ੍ਹਾਂ ਨੇ ਮੋਟਰਸਾਈਕਲ ਮੇਰੇ ਮੋਟਰਸਾਈਕਲ ਦੇ ਨਾਲ ਸ਼ੌਨ ਦੀ ਕੋਸ਼ਿਸ਼ ਕੀਤੀ ਤਕਰਾਮਾਨ ਦੀ ਕੋਸ਼ਿਸ਼ ਕੀਤੀ ਮੈਂ ਆਪਣੇ ਆਪ ਨੂੰ ਸੰਭਾਲ ਲਿਆ ਮੇਰੀ ਜੇਬ ਕੱਟ ਕੇ ਲਏ ਜੇਬ ਦੇ ਵਿੱਚ ਪਰਸੀ ਪਰਸ ਦੇ ਵਿੱਚ ਤਕਰੀਬਨ 16 17 ਜਾਂ ਐਸੀ ਇਹ ਤੋਂ ਆਈਡੀਮ ਕਾਰਡ ਸਾ ਇੱਕ ਲਾਇਸੈਂਸ ਇੱਕ ਆਰਸੀ ਆਧਾਰ ਕਾਰਡ ਲਾਇਸੈਂਸ ਦੀ ਵੋਟਰ ਕਾਰਡ ਪੈਨ ਕਾਰਡ ਸਾਰੇ ਜਿਮਨੀ ਡਾਕੂਮੈਂਟਸ ਸਾ ਤੇ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਮੈਂ ਪੁਲਿਸ ਦੇ ਵਿੱਚ ਜਾ ਕੇ ਰਿਪੋਰਟ ਲਗਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਇਹ ਅੱਗੋਂ ਮੈਨੂੰ ਕੋਈ ਸੰਤੁਸ਼ਟੀਜਨ ਜਵਾਬ ਉਥੋਂ ਵੀ ਨਹੀਂ ਮਿਲਿਆ ਇਸ ਲਈ ਸਾਰਿਆਂ ਵੀਰਾਂ ਨੂੰ ਬੇਨਤੀ ਹੈ ਕਿ ਕਿਸੇ ਵੀ ਰਸਤੇ ਦੇ ਵਿੱਚ ਜਾਂ ਕਿਸੇ ਜਗ੍ਹਾ ਤੇ ਵੀ ਮੇਰੇ ਡਾਕੂਮੈਂਟ ਕੋਲ ਨਹੀਂ ਹਨ ਡਾਕੂਮੈਂਟ ਮਿਲ ਜਾਂ ਤਾਂ ਮੇਰੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਜਰੂਰ ਕਰਦਾਸ ਦਾ ਨੰਬਰ ਹੈ 9780374015 9780374015 ਤੇ ਬਹੁਤ ਬੇਰਵੀਰ ਨੂੰ ਬੇਨਤੀ ਹੈ ਕਿਰਪਾ ਕਰਕੇ ਮੇਰਾ ਅਗਰੀ ਦਾ ਸਾਥ ਦਿੱਤਾ ਜਾਵੇ ਕਾਨੂੰਨੀ ਕਾਰਵਾਈ ਦੇ ਵਿੱਚ ਵੀ ਸਹਾਇਤਾ ਕੀਤੀ ਜਾਵੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ